ਸੋ ਦੋਸਤੋ, ਪੰਜਾਬ ਦੀ ਸਭ ਤੋਂ ਵੱਡੀ ਕੱਪੜਾ ਫੈਕਟਰੀ ਨਾਨਕ ਹੱਟ ਕੱਪੜਾ ਫੈਕਟਰੀ ਲਗਾਉਣ ਜਾ ਰਹੀ ਆ ਬਹੁਤ ਵੱਡੀ ਸੇਲ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ ਆਰਟੀਕਲ ਮਿਲਨੇ ਆ ਸੱਤ ਸੌ ਦੇ ਦੋ, ਸੱਤ ਸੌ ਦੇ ਦੋ ਤੇ ਸੱਤ ਸੌ ਦੇ ਦੋ ਜੀ।
ਸੋ ਬਿਲਕੁਲ ਬਾਈ ਜੀ, ਤੇ ਨਾਲ ਹੀ ਹਰ ਭੈਣ ਦੇ ਫਾਇਦੇ, ਹਰ ਭਰਾ ਦੇ ਫਾਇਦੇ ਨਾਨਕ ਹੱਟ ਕੱਪੜਾ ਫੈਕਟਰੀ jalandhar ਨੇ ਕਰ ਦੇਣੇ ਨੇ। ਜਿਹੜੀਆਂ ਭੈਣਾਂ ਚੱਲਦੀ ਵੀਡੀਓ ਕਰ ਦੇਣਗੀਆਂ ਸ਼ੇਅਰ, ਬਾਈ ਜੀ ਆ ਗੋਟਾ ਪੱਟੀ ਦੀ ਅਨਾਰਕਲੀ ਕਰਮ ਵਾਲੀ ਭੈਣ ਨੂੰ ਦੇ ਦੇਣੀ ਟੋਟਲੀ ਫ੍ਰੀ। ਦੱਬ ਕੇ ਵੀਡੀਓ ਕਰ ਦਿਓ ਸ਼ੇਅਰ ਜੀ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਕੋਈ ਇੱਕ ਲੱਕੀ ਵਿਊਅਰ ਚੁਣਾਂਗੇ ਤੇ ਆਰਟੀਕਲ ਹੋਣਾ ਵਾ ਤੁਹਾਡੇ ਘਰੇ। ਇੱਧਰ ਭਾਜੀ ਆਰਟੀਕਲ ਦਿਖਾ ਦਿਓ ਕਿ ਕਾਟਨ ਦੇ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਭਾਜੀ ਕਿੰਨੇ ਚ ਦੇਣੇ ਆ?
ਬਾਈ ਜੀ, ਚਾਰ ਸੌ ਪਚਾਨਵੇਂ ਰੁਪਏ ਰੇਂਜਾਂ 'ਚ ਮੇਲੇ ਲਾ ਦਿੱਤੇ ਆ ਨਾਨਕ ਹੱਟ ਕੱਪੜਾ ਫੈਕਟਰੀ jalandhar ਨੇ। ਓਪਨ ਚੈਲੰਜ ਪੂਰੇ ਪੰਜਾਬ ਦੇ ਰੇਟਾਂ ਦਾ। ਪਿਓਰ ਮਸਲੀਨ ਦਾ ਸੂਟ ਹੈ, ਮਸਲੀਨ ਦਾ ਡਿਜ਼ਾਈਨਰ ਦੁਪੱਟਾ ਹੈ। ਚੈੱਕ ਕਰੋ, ਦੰਦਲਾਂ ਪੈਣੀਆਂ ਬਾਈ ਜੀ ਕਈ ਦੁਕਾਨਦਾਰਾਂ ਨੂੰ ਰੇਟ ਸੁਣ ਕੇ, ਕਿਉਂਕਿ ਨਾਨਕ ਹੱਟ ਨੇ ਇਹ ਤਿੰਨ ਹਜ਼ਾਰ ਪੈਂਤੀ ਸੌ ਬਾਜ਼ਾਰ ਵਿਕਣ ਵਾਲਾ ਸੂਟ ਚਾਰ ਸੌ ਪਚਾਨਵੇਂ ਰੁਪਏ ਰੇਂਜਾਂ 'ਚ ਦੇ ਦੇਣਾ ਆ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਡਿਜ਼ਾਈਨਰ ਆਰਟੀਕਲ ਭਾਜੀ ਕਹਿੰਦੇ ਆ ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ। ਚੈੱਕ ਲਓ ਜੀ ਬਸ।
ਸੋ ਬਿਲਕੁਲ ਜੀ, ਨਾਲ ਦਿਆਂਗੇ ਮਸਲੀਨ ਦੇ ਸੂਟ ਹੈ, ਡਿਜ਼ਾਈਨਰ ਡਿਜੀਟਲ ਸੂਟ ਹੈ, ਡਿਜੀਟਲ ਦੁਪੱਟੇ, ਜਿੰਨੇ ਮਰਜ਼ੀ ਰੰਗ ਲੈ ਜਾਓ ਇਹਨਾਂ 'ਚ, ਲਗਜ਼ਰੀ ਤੋਂ ਲਗਜ਼ਰੀ ਆਰਟੀਕਲ ਲੈ ਜਾਓ। ਆ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਰੁਪਏ ਮਾਰਕੀਟ ਵੇਚ ਰਿਹਾ, ਨਾਨਕ ਹੱਟ ਨੇ ਬਾਈ ਜੀ ਸਿਰਫ ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ। ਨਾਲ ਦਿਆਂਗੇ ਮਸਲੀਨ ਦੇ ਡਿਜ਼ਾਈਨਰ ਦੁਪੱਟੇ ਵਾਲੇ ਸੂਟ। ਬਾਈ ਜੀ ਚੈੱਕ ਕਰੋ, ਦੁਪੱਟਾ ਡਿਜੀਟਲ ਆਏਗਾ, ਡਿਜੀਟਲ ਨਾਲ ਸੂਟ ਆਏਗਾ, ਲਗਜ਼ਰੀ ਆਰਟੀਕਲ ਆਏਗਾ। ਮਾਰਕੀਟ ਜਾਓਗੇ ਤਿੰਨ ਹਜ਼ਾਰ ਪੈਂਤੀ ਸੌ, ਨਾਨਕ ਹੱਟ jalandhar ਆਓਗੇ ਪੰਜਾਹ ਤੋਂ ਸੱਤਰ ਪਰਸੈਂਟ ਡਿਸਕਾਊਂਟ। ਥੋੜੇ ਦਿਨਾਂ ਦੀ ਸੇਲ ਨਾਨਕ ਹੱਟ ਲਗਾ ਦਿੱਤੀ ਹੈ ਜੀ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਦਿਖਾ ਦਿਓ ਕਿ ਲੇਟੈਸਟ ਵੈਰਾਈਟੀਆਂ ਵਾ, ਲੇਟੈਸਟ ਸਟਾਕ ਆ। ਸੋ ਨਵੀਆਂ ਨਵੀਆਂ ਵੈਰਾਈਟੀਆਂ ਦੀ ਸੇਲ ਲੱਗ ਚੁੱਕੀ ਆ, ਪਹੁੰਚਣਾ ਜ਼ਰੂਰ ਜੇਕਰ ਫਾਇਦੇ ਲੈਣੇ ਆ ਤੇ ਘੱਟ ਰੇਟਾਂ ਤੇ ਵਧੀਆ ਸੂਟ ਲੈਣੇ ਆ ਜੀ।
ਨਾਲ ਚੈੱਕ ਕਰੋ ਬਾਈ ਜੀ, ਲਗਜ਼ਰੀ ਆਰਟੀਕਲ ਲੈ ਕੇ ਆਇਆ, ਭੈਣਾਂ ਵਾਸਤੇ ਲੈ ਕੇ ਆਇਆ ਡਿਜ਼ਾਈਨਰ ਸੂਟ ਬਾਈ ਜੀ ਪੰਜ ਪਚਾਨਵੇਂ, ਛੇ ਪਚਾਨਵੇਂ, ਸੱਤ ਪਚਾਨਵੇਂ। ਕੱਪੜਾ ਵਿਆਹ ਦਾ ਲੈਣਾ ਹੈ, ਕੱਪੜਾ ਦਾਜਵਰੀ ਦਾ ਲੈਣਾ ਹੈ, ਚਾਚੀਆਂ ਨੂੰ ਦੇਣਾ, ਮਾਮੀਆਂ ਨੂੰ ਦੇਣਾ, ਇੱਧਰ ਇੱਧਰ ਦੇ ਕਨਸੈਪਟ ਦੇ ਦਿਓ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਦਿਖਾ ਦਿਓ, ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਆਰਟੀਕਲ ਭਾਜੀ ਲੈ ਕੇ ਆਏ ਆ। ਸੋ ਲੇਟੈਸਟ ਵੈਰਾਈਟੀਆਂ ਵਾ। ਇੱਧਰ ਦੇਖੋ ਯਾਰ, ਕਿਆ ਤੋਹਫੇ ਭਾਜੀ ਤੁਹਾਡੇ ਵਾਸਤੇ ਲੈ ਕੇ ਆਇਆ। ਸੋ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਤੁਹਾਨੂੰ ਮਿਲਣੀਆਂ ਵਾ ਬਹੁਤ ਹੀ ਵਾਜਬ ਰੇਟਾਂ ਤੇ ਜੀ।
ਸੋ ਚੈੱਕ ਕਰੋ, ਚਾਚੀਆਂ ਨੂੰ ਦਿਓ, ਮਾਮਿਆਂ ਨੂੰ ਦਿਓ, ਭੂਆ ਮਾਸੀਆਂ ਨੂੰ ਦਿਓ। ਤੁਹਾਡੇ ਘਰੇ ਵਿਆਹ ਹੈਗਾ ਜੂਨ ਚ, ਜੁਲਾਈ ਚ, ਅਗਸਤ ਚ, ਇਹਦੇ ਨਾਲ ਦੇ ਲਗਜ਼ਰੀ ਆਰਟੀਕਲ ਲੈਣੇ ਆ ਬਾਈ ਜੀ, ਰਾਮ ਟੈਕਸ ਦੇ ਸੂਟ ਲੈਣੇ ਆ। ਇੱਧਰ ਬ੍ਰਾਂਡ ਚੈੱਕ ਕਰਾਓ ਪਹਿਲਾਂ ਨੂੰ ਬ੍ਰਾਂਡ, ਇੱਕ ਇੱਕ ਹਜ਼ਾਰ ਰੁਪਿਆ ਰੇਂਜਾਂ 'ਚ ਰਾਮ ਟੈਕਸ ਦੇ ਸੂਟ ਦਿਆਂਗੇ ਭਾਜੀ, ਦੋਵੇਂ ਬਾਹਾਂ ਖੜੀਆਂ ਕਰਕੇ ਓਪਨ ਚੈਲੰਜ ਦੇ ਨਾਲ। ਜੇ ਕੋਈ ਹਜ਼ਾਰ ਰੁਪਏ ਦਾ ਰਾਮ ਟੈਕਸ ਦਾ ਸੂਟ ਦੇਗਾ ਤੇ ਨਾਨਕ ਹੱਟ jalandhar totally ਤੁਹਾਨੂੰ ਫ੍ਰੀ ਦਿਆਂਗੇ।
ਰਾਮ ਟੈਕਸ ਦਿਆਂਗੇ ਇੱਕ ਹਜ਼ਾਰ ਰੁਪਿਆ ਸਟਾਰਟਿੰਗ ਰੇਂਜ ਤੋਂ, ਤੇ ਨਾਲ ਹੀ ਤੁਹਾਨੂੰ ਦਿਆਂਗੇ ਇਦਾਂ ਦੇ ਪਾਕਿਸਤਾਨੀ ਪੈਟਰਨ ਦੇ ਲੌਂਗ ਸੂਟ ਪਿਓਰ ਮਸਲੀਨ ਦੇ, ਇਹ ਵੀ ਮਾਰਕੀਟ ਨਾਲੋਂ ਅੱਧੋ ਵੱਧ ਰੇਟਾਂ ਤੇ ਦਿਆਂਗੇ। ਹਰ ਇੱਕ ਆਰਟੀਕਲ ਦੇ ਉੱਪਰ ਪੰਜਾਹ ਤੋਂ ਸੱਤਰ ਪਰਸੈਂਟ ਤੱਕ ਬਾਈ ਜੀ ਇੱਕ ਵੱਡਾ ਡਿਸਕਾਊਂਟ ਮਿਲੇਗਾ। ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਚਾਹੇ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਬੁਟੀਕ ਖੋਲ੍ਹਣਾ, ਚਾਹੇ ਰਿਸ਼ਤੇਦਾਰਾਂ 'ਚ ਲੈਣ ਦੇਣ ਕਰਨਾ, ਚਾਹੇ ਆਪਣੇ ਵਾਸਤੇ ਸੂਟ ਲੈਣੇ ਆ, ਹੈਂਡ ਵਰਕ ਦੇ ਲੈਣੇ ਆ, ਬੁਟੀਕਾਂ ਵਾਲੇ ਆਰਟੀਕਲ ਲੈਣੇ ਆ, ਫਰੰਟ ਵਰਕ, ਬੈਕ ਵਰਕ, ਕੁਛ ਆਪਣਾ ਵੀ ਬਾਈ ਜੀ ਕਸਟਮਾਈਜ਼ ਕਰਾਉਣਾ, ਉਹ ਵੀ ਨਾਨਕ ਘਰ jalandhar ਹੋ ਜਾਏਗਾ।
ਸੋ ਬਿਲਕੁਲ ਭਾਜੀ ਕਹਿੰਦੇ ਜਲਵਾ ਕਿੱਥੇ ਆ? ਜਲਵਾ ਇਹਨਾਂ ਆਰਟੀਕਲ ਦਾ ਵਾ। ਇੱਧਰ ਦੇਖੋ ਯਾਰ, ਕਿੱਡੇ ਕਮਾਲ ਦੇ ਆਰਟੀਕਲ, ਲੇਟੈਸਟ ਵੈਰਾਈਟੀਆਂ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਪਹੁੰਚਣਾ ਜ਼ਰੂਰ ਜੇਕਰ ਫਾਇਦੇ ਲੈਣੇ ਆ ਤੇ।
ਚੈੱਕ ਕਰੋ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਛੇ ਹਜ਼ਾਰ ਵਾਲੇ ਸੂਟ ਬਾਈ ਜੀ ਪੰਦਰਾਂ ਪੰਦਰਾਂ ਸੌ ਰੁਪਏ ਰੇਂਜ ਤੇ ਚੁਕਾ ਦੇਣੇ ਆ।
ਸੋ ਬਿਲਕੁਲ ਭਾਜੀ ਫੋਕਸ ਮਾਰ ਕੇ ਵਰਕ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਆਰਟੀਕਲ ਮਾਰਕੀਟ 'ਚ ਚਾਰ ਹਜ਼ਾਰ, ਪੰਜ ਹਜ਼ਾਰ, ਇੱਥੇ ਭਾਜੀ ਕਹਿੰਦੇ ਆ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ ਜੀ।
ਚੁਤਾਲੀ ਸੌ ਪਚਾਨਵੇਂ ਵਾਲਾ ਸੂਟ ਹੈ ਬਾਈ ਜੀ, ਮਾਰਕੀਟ 'ਚ ਪਿਓਰ ਮਸਲੀਨ ਦਾ ਬ੍ਰਾਂਡਡ ਸੂਟ ਹੈ। ਨਾਨਕ ਘਰ jalandhar ਚੌਦਾਂ ਸੌ ਰੁਪਿਆ ਰੇਂਜ 'ਚ ਚੌਦਾਂ ਚੌਦਾਂ ਸੌ ਦੇ ਦੇ ਦਿਆਂਗੇ। ਇੱਧਰ ਚੈੱਕ ਕਰੋ, ਬਾਰਾਂ ਬਾਰਾਂ ਸੌ 'ਚ ਇੱਦਾਂ ਦੇ ਲਗਜ਼ਰੀ ਆਰਟੀਕਲ ਦੇ ਦਿਆਂਗੇ ਤੁਹਾਨੂੰ, ਡਿਜ਼ਾਈਨਰ ਸੂਟ ਦੇ ਦਿਆਂਗੇ। ਇੱਧਰ ਬਾਈ ਜੀ ਵਰਕ ਚੈੱਕ ਕਰੋ, ਨੈਕ ਚੈੱਕ ਕਰੋ, ਕੁੜੀਆਂ ਵਾਲੇ ਡਿਜ਼ਾਈਨ ਲੈ ਕੇ ਆਇਆ, ਬਟੀਕਾਂ ਵਾਲੇ ਆਰਟੀਕਲ ਲੈ ਕੇ ਆਇਆ, ਹਰ ਸੂਟ ਤੇ ਵੱਡਾ ਡਿਸਕਾਊਂਟ ਦਿਆਂਗੇ। ਆਹ ਚੈੱਕ ਕਰੋ, ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਦਾ ਬਾਜ਼ਾਰ ਸੂਟ ਵਿਕ ਜਾਂਦਾ, ਨਾਨਕ ਘੱਟ jalandhar ਸਤਾਰਾਂ ਅਠਾਰਾਂ ਸੌ ਚ ਦੇ ਦਿਆਂਗੇ।
ਸੋ
ਜੀ ਮੇਲਾ ਚੱਲੇਗਾ, ਹਰ ਇੱਕ ਆਈਟਮ ਦੇ ਉੱਪਰ ਪੂਰਾ ਖੁੱਲਾ ਡੁੱਲਾ ਟਰੱਕਾਂ ਦੇ ਟਰੱਕ ਸਟਾਕ ਮਿਲੇਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਕੱਪੜਾ ਦਾਜਵਰੀ ਦਾ ਲੈਣਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਨਾਂ ਦੇ ਫਾਇਦੇ। ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਇੱਧਰ ਚੈੱਕ ਕਰੋ ਬਾਈ ਜੀ, ਬਾਹਾਂ ਮੋਰਨੀਆਂ ਵਾਲੀਆਂ, ਘੇਰੇ ਮੋਰਨੀਆਂ ਵਾਲੇ, ਨੈਕ ਤੇ ਵਰਕ, ਬਨਾਰਸੀ ਕਾਂਜੀਵਰਮ ਦੀਆਂ ਸਲਵਾਰਾਂ, ਇਹ ਸਾਰੇ ਸੂਟ ਮੈਂ ਆਪਣੀਆਂ ਭੈਣਾਂ ਨੂੰ ਅੱਧੋਂ ਵੱਧ ਰੇਟਾਂ ਤੇ ਦਿਆਂਗਾ। ਪਹੁੰਚਣਾ ਨਾਨਕ ਘਰ jalandhar ਪੈਣਾ।
ਸੋ ਬਿਲਕੁਲ ਭਾਜੀ ਇੱਧਰ ਦਿਖਾ ਦਿਓ ਕਿ ਮੋਰਨੀ ਵਾਲਾ ਵਾਇਰਲ ਆਰਟੀਕਲ ਵੀ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਇੱਧਰ ਦੇਖੋ ਯਾਰ ਕਿ ਗੋਟਾ ਪੱਟੀ ਦਾ ਵਰਕ ਵੀ ਤੁਹਾਨੂੰ ਮਿਲਣਾ ਵਾ। ਇੱਧਰ ਦੇਖੋ, ਇੱਕ ਤੇ ਇੱਕ ਹਟ ਕੇ ਟ੍ਰੈਂਡਿੰਗ ਵੈਰਾਈਟੀਆਂ ਤੁਹਾਨੂੰ ਮਿਲਣੀਆਂ ਵਾ। ਸੋ ਇੱਧਰ ਵੇਖੋ ਯਾਰ, ਬਨਾਰਸੀ, ਇਹ ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਮਿਲਣ ਜਾ ਰਹੀਆਂ ਵਾ ਸੇਲ ਮੇਲੇ ਦੇ ਵਿੱਚ। ਤੇ ਭਾਜੀ ਹੈਂਡ ਵਰਕ ਵੀ ਦਿਖਾ ਦਿਓ, ਕਮਾਲ ਦੇ ਹੈਂਡ ਵਰਕ ਵੀ ਤੁਹਾਨੂੰ ਮਿਲਣੇ ਆ ਸੇਲ ਮੇਲੇ ਦੇ ਵਿੱਚ ਜੀ।
ਸੋ ਚੈੱਕ ਕਰੋ, ਵੀਹ ਗਲੇ ਨਾਲ ਲੈਣੇ ਆ, ਡਿਜੀਟਲ ਸੂਟ ਹੈ, ਡਿਜੀਟਲ ਦੁਪੱਟੇ, ਹਰ ਸੂਟ ਤੇ ਭੈਣੋ ਮੇਰੀਓ ਵੱਡਾ ਡਿਸਕਾਊਂਟ ਹੈ। ਚਾਹੇ ਵੀਹ ਗਲੇ ਲੈਣੇ ਆ, ਨਾਲ ਗੋਟੇ ਪੱਟੀ ਵਾਲੇ ਦੁਪੱਟੇ ਲੈਣੇ ਆ, ਜੈਪੁਰੀ ਆਰਟੀਕਲ ਲੈਣੇ ਆ, ਦਿੱਲੀ, ਬੰਬੇ, ਸੂਰਤ, ਹਰ ਜਗ੍ਹਾ ਦਾ ਇੱਥੇ ਮਾਲ ਮਿਲੇਗਾ, ਕਿਉਂਕਿ ਨਾਨਕ ਘੱਟ ਕੱਪੜਾ ਫੈਕਟਰੀ jalandhar ਤੁਹਾਨੂੰ ਸਟਾਕ ਖੁੱਲਾ ਡੁੱਲਾ ਮਿਲਣਾ ਹੈ, ਰੇਟ ਅੱਧੋ ਵੱਧ ਮਿਲਣੇ ਆ। ਪਿਓਰ ਕਾਟਨ ਦੇ ਲਗਜ਼ਰੀ ਬ੍ਰਾਂਡਡ ਸੂਟ, ਪੇਂਟ ਵਾਲੇ ਦੁਪੱਟੇ, ਡੋਰੀ ਵਾਲੇ ਕੰਮ, ਲਗਜ਼ਰੀ ਆਰਟੀਕਲ ਤੁਸੀਂ ਲੈਣੇ ਆ ਤੇ ਭੈਣੋ ਪਹੁੰਚੋ ਨਾਨਕ ਘੱਟ ਕੱਪੜਾ ਫੈਕਟਰੀ jalandhar। ਘੇਰੇ ਚੈੱਕ ਕਰੋ, ਹੈਂਡ ਵਰਕ ਦੇ ਘੇਰੇ, ਲੈਸਾਂ ਪੱਟੀਆਂ ਵਾਲੇ ਦੁਪੱਟੇ। ਭੈਣੋ ਅਗਰ ਕਰੋਨਾ ਵੱਡਾ ਫਾਇਦਾ, ਪੈਸੇ ਖਰਚਣੇ ਘੱਟ, ਕੁਆਲਿਟੀ ਲੈਣੀ ਵਧੀਆ, ਸਿੱਧਾ ਪਹੁੰਚੋ ਨਾਨਕ ਘੱਟ jalandhar। ਬਾਈ ਜੀ ਇੱਧਰ ਚੈੱਕ ਕਰੋ, ਘੇਰੇ, ਦੁਪੱਟੇ, ਬਾਹਾਂ, ਹਰ ਸੂਟ ਤੇ ਵੱਡਾ ਡਿਸਕਾਊਂਟ ਦਿਆਂਗੇ।
ਸੋ ਬਿਲਕੁਲ ਜੀ, ਜੇਕਰ ਪੈਸੇ ਖਰਚਣੇ ਆ ਘੱਟ ਤੇ ਆ ਜਾਓ ਨਾਨਕ ਹੱਟ, ਕਿਉਂਕਿ ਇੱਥੇ ਸੂਟ ਮਿਲਣੇ ਆ ਵਧੀਆ ਤੇ ਰੇਟ ਲੱਗਣਾ ਵਾ ਬਿਲਕੁਲ ਹੀ ਘੱਟ ਜੀ।
ਚੈੱਕ ਕਰੋ ਬੁਟੀਕ ਵਾਲੇ ਲਗਜ਼ਰੀ ਤੋਂ ਲਗਜ਼ਰੀ ਆਰਟੀਕਲ, ਡਿਜੀਟਲ ਦੁਪੱਟੇ, ਲਗਜ਼ਰੀ ਆਰਟੀਕਲ ਚਾਚੀਆਂ ਨੂੰ ਦਿਓ, ਮਾਮੀਆਂ ਨੂੰ ਦਿਓ, ਨਾਨੀਆਂ, ਦਾਦੀਆਂ, ਭੂਆ, ਮਾਸੀਆਂ, ਹਰ ਇੱਕ ਭੈਣ ਵਾਸਤੇ ਬਾਈ ਜੀ ਇੱਥੇ ਸੂਟ ਮਿਲਣਗੇ। ਹਰ ਇੱਕ ਉਮਰ ਦੇ ਰੇਂਜ ਵਾਲੇ ਬੰਦੇ ਨੂੰ ਮਿਲਣਗੇ, ਡਿਜੀਟਲ ਆਰਟੀਕਲ ਮਿਲਣਗੇ। ਪਹੁੰਚਣਾ ਨਾਨਕ ਹੱਟ ਕੱਪੜਾ ਫੈਕਟਰੀ ਭੈਣੋ, jalandhar ਪੈਣਾ। ਨੰਬਰ ਐਡਰੈਸ ਤੁਹਾਡੀ ਸਕਰੀਨ ਤੇ ਚੱਲ ਰਿਹਾ। ਫਾਇਦੇ ਵੱਡੇ ਹੋ ਜਾਣੇ ਆ। ਗੱਡੀ 'ਚ ਤੇਲ ਲੱਗਣਾ ਪੰਜ ਸੌ ਦਾ, ਇੱਥੇ ਆ ਕੇ ਪੰਜਾਹ ਹਜ਼ਾਰ ਦੇ ਹੋ ਜਾਣੇ ਆ ਫਾਇਦੇ। ਔਰ ਨਵੇਂ ਕੱਪੜੇ, ਬਰਬਰੀ ਦੇ ਉੱਪਰ ਸੂਟ ਬਾਈ ਜੀ, ਡਿਜ਼ਾਈਨਰ ਸੂਟਾਂ ਦੇ ਮੇਲੇ ਆ ਜਿਹੜੇ ਨਾਨਕ ਹੱਟ jalandhar ਨੇ ਲਗਾ ਦਿੱਤੇ। ਬਨਾਰਸੀ ਸੂਟ ਦੇਾਂਗੇ ਆਪਾਂ, ਡਿਜੀਟਲ ਸੂਟ ਬਨਾਰਸੀ ਉਹ ਵੀ ਦਿਆਂਗੇ। ਸਾਰੇ ਸੂਟ ਬਾਈ ਜੀ ਸੇਲ ਮੇਲੇ 'ਚ ਭੈਣਾਂ ਨੂੰ ਚੁਕਾ ਦੇਣੇ ਆ ਜੀ।
ਸੋ ਬਿਲਕੁਲ ਭਾਜੀ, ਇੱਕ ਵਾਰੀ ਨਾ ਕੈਮਰਾ ਘੁਮਾ ਦਿਓ ਕਿ ਉਧਰ ਦਿਖਾ ਦਿਓ, ਦੂਰ ਤੱਕ ਸਟਾਕ ਵੇਖੋ ਕਿ ਅਨਲਿਮਟਿਡ ਸਟਾਕ ਤੁਹਾਡੇ ਵਾਸਤੇ ਆ ਚੁੱਕਾ ਵਾ। ਇਹ ਵੈਰਾਈਟੀਆਂ ਜੇਕਰ ਲੈਣੀਆਂ ਵਾ ਤਾਂ ਤੁਹਾਨੂੰ ਆਉਣਾ ਪੈਣਾ ਵਾ ਨਾਨਕ ਹੱਟ ਕੱਪੜਾ ਫੈਕਟਰੀ jalandhar ਤੇ। ਭਾਜੀ, ਇਧਰ ਆਰਟੀਕਲ ਦਿਖਾ ਦਿਓ ਕਿ ਸਾਡਾ ਮਨ ਜਿਹੜਾ ਨਾ ਦਿਲ ਕਰਦਾ ਵੀ ਵੈਰਾਈਟੀਆਂ ਇੱਧਰ ਦਿਖਾਓ, ਵੈਰਾਈਟੀਆਂ ਇੱਧਰ ਦਿਖਾਓ, ਵੈਰਾਈਟੀਆਂ ਇੱਧਰ ਦਿਖਾਓ ਤੇ ਵੈਰਾਈਟੀਆਂ ਦਿਖਾਈ ਜਾਓ, ਕਿਉਂਕਿ ਵੈਰਾਈਟੀਆਂ ਮੁੱਕਣ ਵਾਲੀਆਂ ਨਹੀਂ ਆ। ਇੱਧਰ ਵੇਖੋ ਯਾਰ, ਕਹਿੰਦੇ ਮੋਰਨੀ ਪਹਿਲਾਂ ਪਾਉਂਦੀ ਆ। ਹਾਂਜੀ, ਇੱਧਰ ਵੇਖੋ, ਮੋਰਨੀ ਪਹਿਲਾਂ ਪਾਉਂਦੀ ਆ ਜੀ।
ਬਾਈ ਜੀ ਦਸ ਦਸ ਹਜ਼ਾਰ ਰੁਪਏ ਦੇ ਬਾਜ਼ਾਰ ਸੂਟ ਵੇਚ ਰਹੇ ਨੇ, ਨਾਨਕ ਹੱਟ jalandhar ਨੇ ਅੱਧੇ ਤੋਂ ਘੱਟ ਰੇਟ। ਪਰਲ ਵਰਕ ਦੇ ਆਰਟੀਕਲ ਦਿਆਂਗੇ, ਇੱਧਰ ਨਵੇਂ ਤੋਂ ਨਵੇਂ ਹੈਂਡ ਵਰਕ ਦੇ ਕੰਮ ਦਿਆਂਗੇ। ਕੋਈ ਪੁਰਾਣਾ ਮਾਲ ਨਹੀਂ ਦੇਣਾ, ਕੋਈ ਸੌ ਸੌ ਰੁਪਏ ਵਾਲੀਆਂ ਲੀਰਾਂ ਨਹੀਂ ਦੇਣੀਆਂ। ਆ ਤਿਆਰੀਆਂ ਸਟਾਰਟ ਹੋ ਚੁੱਕੀਆਂ, ਪਹਿਲ ਦੇ ਆਧਾਰ ਤੇ ਭੈਣ ਭਰਾਵੋ ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ। ਚਾਹੇ ਕੱਪੜਾ ਵਿਆਹ ਦਾ ਲੈਣਾ, ਚਾਹੇ ਸਿੰਗਲ ਸਿੰਗਲ ਸੂਟ ਲੈਣੇ ਨੇ, ਚਾਹੇ ਬੁਟੀਕ ਖੋਲਣੀ ਹੈ, ਚਾਹੇ ਰਿਸ਼ਤੇਦਾਰਾਂ ਚ ਲੈਣ ਦੇਣ ਕਰਨਾ, ਇਦਾਂ ਦੇ ਆਰਟੀਕਲ ਦੇ ਦਿਆਂਗੇ। ਪੰਜ ਪੰਜ ਸੌ, ਸੱਤ ਸੱਤ ਸੌ, ਅੱਠ ਅੱਠ ਸੌ, ਹਜ਼ਾਰ, ਬਾਰਾਂ ਪੰਦਰਾਂ ਹੈਂਡ ਵਰਕ ਦੇ ਸੂਟ ਦੇ ਦਿਆਂਗੇ। ਲਖਨਊ ਦੇ ਭਾਰੇ ਸੂਟ ਦੇ ਦਿਆਂਗੇ, ਬਰੇਲੀ ਦੇ ਦੇ ਦਿਆਂਗੇ, ਕਲਕੱਤੇ ਦੇ ਦੇ ਦਿਆਂਗੇ। ਬਾਈ ਜੀ ਬੁਟੀਕ ਵਾਲਾ ਸੂਟ ਚੈੱਕ ਕਰੋ, ਘੇਰੇ ਤੇ ਵਰਕ, ਗਲੇ ਤੇ ਵਰਕ, ਨਵਾਂ ਕੱਪੜਾ ਲੈ ਕੇ ਆਏ ਆ ਭੈਣਾਂ ਵਾਸਤੇ। ਅਗਰ ਭੈਣੋ ਇਦਾਂ ਦੇ ਕਨਸੈਪਟ ਲੈਣੇ ਆ, ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਜੀ।